ਵੀ ਗੱਲ ਨਹੀਂ ਹੈ। ਜੇ ਉਹਨਾਂ ਦੀ ਕਿਸੇ ਵੀ ਚੀਜ਼ 'ਚ ਸ਼ਮੂਲੀਅਤ ਨਹੀਂ ਹੈ ਤੇ ਉਹਨਾਂ ਨੂੰ ਡਰਨ ਦੀ ਕੋਈ ਵੀ ਲੋੜ ਨਹੀਂ ਹੈ। ਪਰ ਦੂਸਰੇ ਪਾਸੇ Sarabjit Singh Khalsa ਇੱਕ ਵੱਡਾ ਬਿਆਨ ਉਹਨਾਂ ਦੇ ਵੱਲੋਂ ਦਿੱਤਾ ਗਿਆ। ਇਸ ਗੱਲ ਦਾ ਜ਼ਿਕਰ ਉਹ ਕੀਤਾ ਗਿਆ ਕਿ ਜੋ ਪੰਜਾਬ ਸਰਕਾਰ ਹੈ, ਵੱਡਾ ਇਕੱਠ ਜੋ ਤਲਵੰਡੀ ਸਾਬੋ 'ਚ ਹੋਇਆ ਸੀ ਵਿਸਾਖੀ ਵਾਲੇ ਦਿਨ, ਵੱਡੇ ਇਕੱਠ ਨੂੰ ਵੇਖ ਕੇ, ਲੋਕਾਂ ਦੇ ਭਰਵੇਂ ਹੁੰਗਾਰੇ ਨੂੰ ਵੇਖ ਕੇ ਪੰਜਾਬ ਸਰਕਾਰ ਡਰੀ ਹੋਈ।
ਮੈਂ ਤੁਹਾਨੂੰ ਕਹਿੰਦਾ ਵੀ ਮੈਨੂੰ ਡੀਐਸਪੀ ਤੇ ਇੱਕ ਇੰਟੈਲੀਜੈਂਸ ਦੇ ਦਾ ਫੋਨ ਆਇਆ, ਦੋ ਜਣਿਆਂ ਦਾ, ਇੱਕ ਦਾ ਨਹੀਂ ਆਇਆ, ਦੋ ਜਣਿਆਂ ਦਾ। ਮੈਨੂੰ ਕਹਿੰਦੇ ਬਾਈ ਜੀ ਇਹ ਹਿੱਲ ਗਏ ਸਾਰੀ ਸਰਕਾਰ ਵੀ ਇੰਨਾ ਇਕੱਠ ਹੋ ਕਿਵੇਂ ਗਿਆ, ਬਈ ਹੁਣ ਇਹਨਾਂ ਨੇ ਪਲੈਨਿੰਗ ਕੀਤੀ ਹੈ ਵੀ Sarabjit ਸਿੰਘ ਤੇ ਪਰਚਾ ਦਿਓ, ਵੀ ਪਰਚਾ ਜੇ ਇਸ ਤੇ ਕੋਈ ਵੀ ਚੀਜ਼ ਦਾ ਪਰਚਾ ਦਿੰਨੇ ਆ ਕਿਸੇ ਵੀ ਗੱਲ ਦਾ ਤਾਂ ਸਪੀਕਰ ਤੋਂ ਪਰਮਿਸ਼ਨ ਲੈਣ ਦੀ ਲੋੜ ਹੈ, ਸਪੀਕਰ ਤੋਂ। ਪਰ ਜੇ ਅਸੀਂ ਐਨਡੀਪੀਐਸ ਦਾ ਪਰਚਾ ਦਿੰਨੇ ਆ ਤਾਂ ਸਪੀਕਰ ਤੋਂ ਪਰਚਾ ਉਹਦੀ ਪਰਮਿਸ਼ਨ ਲੈਣ ਦੀ ਲੋੜ ਨਹੀਂ ਐਨਡੀਪੀਐਸ ਚ, ਬਈ ਇਸ ਤੇ ਪਰਚਾ ਦਿਓ, ਫਿਰ ਇਹਨੂੰ ਵੱਡਾ ਸਮਗਲਰ ਦਿਖਾਓ।
ਵੱਡਾ ਦਾਅਵਾ ਕਰ ਰਹੇ ਹੋ ਤੁਸੀਂ।
ਮੈਂ ਕਿਹਾ ਜੀ ਬਿਲਕੁਲ, ਮੈਂ ਤੁਹਾਨੂੰ ਕਹਿੰਦਾ ਜੀ ਮੈਨੂੰ ਇੱਕ ਦਾ ਨਹੀਂ ਆਇਆ, ਦੋ ਜਣਿਆਂ ਦੇ ਸੁਨੇਹੇ ਆਏ।
ਕਿਹਦੇ ਤੋਂ ਤੁਹਾਨੂੰ ਡਰ ਹੈ? ਪੰਜਾਬ ਸਰਕਾਰ ਤੇ ਤੁਸੀਂ ਸਵਾਲ ਖੜਾ ਕਰ ਰਹੇ ਹੋ?
ਮੈਨੂੰ ਨਹੀਂ ਪਤਾ ਜੀ, ਬਸ ਪੰਜਾਬ ਪੁਲਿਸ ਦੀ ਮੀਟਿੰਗ ਹੋਈ ਹੈ ਇਹ ਇਹ ਮੈਂ ਹੰਡਰਡ ਪਰਸੈਂਟ ਹਾਂ, ਉਹਨਾਂ ਉਹਨਾਂ ਨੇ ਕਾਹਨੂੰ ਕਰਨਾ, ਪਿੱਛੋਂ ਕਰਵਾਉਣੇ ਆ ਨਾ ਜਿਹੜੇ ਪਿੱਛੇ ਐ, ਜਿਨ੍ਹਾਂ ਨੂੰ ਸਾਤੋਂ ਡਰ ਹੈ ਵੀ ਇਹ ਸਾਡੀ ਸਰਕਾਰ ਨੂੰ ਮਤਲਬ ਆਉਣ ਵਾਲੇ ਸਮੇਂ 'ਚ ਚੈਲੰਜ ਦੇਣਗੇ, ਉਹਨਾਂ ਨੂੰ ਡਰ ਹੈ।
ਪੰਜਾਬ ਪੁਲਿਸ ਤੁਹਾਡੇ ਤੇ ਪਰਚਾ ਕਰਨਾ ਚਾਹੁੰਦੀ ਤੁਸੀਂ ਕਹਿੰਦੇ ਹੋ। ਤਾਂ Sarabjit Singh Khalsa ਇਹ ਦਾਅਵਾ ਕਰ ਰਹੇ ਨੇ ਇਸ ਵੇਲੇ ਕਿ ਤੁਹਾਡੇ ਕੋਲੇ ਜਾਣਕਾਰੀ ਆਈ ਹੈ ਜਾਂ ਤੁਹਾਨੂੰ ਫੋਨ ਆਇਆ ਇੰਟੈਲੀਜੈਂਸ ਤੇ ਡੀਐਸਪੀ ਪੱਧਰ ਦੇ ਅਧਿਕਾਰੀਆਂ ਦਾ ਕਿ ਤੁਹਾਡੇ ਤੇ ਐਨਡੀਪੀਐਸ ਐਕਟ ਯਾਨੀ ਡਰੱਗਸ ਦਾ ਪਰਚਾ ਦਰਜ ਕਰਨਾ।
ਜਾਣਕਾਰੀ ਆਈ ਹੈ, ਫੋਨ ਆਇਆ ਡਰੱਗਸ ਦਾ ਦੇਣਗੇ, ਕਿਉਂਕਿ ਬਾਕੀ ਕੋਈ ਵੀ ਪਰਚਾ ਦੇਣਾ ਹੈ ਨਾ ਜੇ ਐਮਪੀ ਤੇ ਤਾਂ ਸਪੀਕਰ ਦੀ ਪਰਮਿਸ਼ਨ ਚਾਹੀਦੀ ਹੈ। ਇੱਕ ਐਨਡੀਪੀਐਸ ਐਕਟ ਐਸਾ ਹੈ ਜਿਹਦੇ ਵਿੱਚ ਸਪੀਕਰ ਦੀ ਪਰਮਿਸ਼ਨ ਨਹੀਂ ਚਾਹੀਦੀ। ਮੈਨੂੰ ਇਹ ਗੱਲ ਪ੍ਰੋਪਰ ਮਤਲਬ ਪੁਲਿਸ ਵਾਲੇ ਨੇ ਹੀ ਦੱਸੀ ਹੈ।
ਕਦੋਂ ਦੀ ਗੱਲ ਹੈ? ਰੈਲੀ ਤੋਂ ਬਾਅਦ?
ਇਹ ਰੈਲੀ ਤੋਂ ਬਾਅਦ ਦੀ ਗੱਲ ਹੈ ਜੀ, ਤੇਰਾਂ ਤਰੀਕ ਤੋਂ ਬਾਅਦ ਦੀ ਗੱਲ ਹੈ।
ਉਸ ਤੋਂ ਕਿੰਨੇ ਦਿਨ ਬਾਅਦ ਫੋਨ ਆਇਆ ਹੈ?
ਅਗਲੇ ਦਿਨ ਹੀ ਨਹੀਂ, ਅਗਲੇ ਦਿਨ ਤਾਂ ਨਹੀਂ, ਮੈਂ ਐਵੇਂ ਤੁਹਾਨੂੰ ਕਹਾਂ ਅੱਜ ਕਿੰਨੀ ਤਰੀਕ ਹੈ, ਤੇਰਾਂ ਦੀ ਸੀ ਰੈਲੀ, ਅੱਜ ਸੋਲਾਂ, ਬਸ ਚੌਦਾਂ ਨੂੰ ਆ ਗਿਆ ਸੀ ਫੋਨ।
ਹਾਂਜੀ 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 ਅਗਲੇ ਦਿਨ ਹੀ।
ਅਗਲੇ ਦਿਨ ਸਵੇਰੇ ਹੀ ਫੋਨ ਆ ਗਿਆ।
ਤਾਂ ਫਿਰ ਹੁਣ Sarabjit Singh Khalsa ਕਿਸ ਤਰ੍ਹਾਂ ਦੀ ਤਿਆਰੀ ਦੇ ਵਿੱਚ ਨੇ?
ਤਿਆਰੀ ਕੀ ਮੇਰੀ ਤਾਂ ਜਦ ਮਰਜ਼ੀ ਤਲਾਸ਼ੀ ਲੈ ਲਓ, ਆਪਾਂ ਤਾਂ ਰੌਲਾ ਹੀ ਕੋਈ ਨਹੀਂ।
ਪਰ ਇਹ ਐਨਡੀਪੀਐਸ ਐਕਟ ਦਾ ਤੁਹਾਨੂੰ ਕਿਉਂ,
ਮੈਨੂੰ ਜੀ ਮੈਨੂੰ ਜਿਹੜੇ ਬੰਦੇ ਨੇ ਮੈਨੂੰ ਆ ਗੱਲ ਕਹੀ ਹੈ ਨਾ, ਅਫਸਰ ਨੇ,
ਤੁਹਾਨੂੰ ਲੱਗਦਾ ਕਿ ਐਂ ਕਿਸੇ ਤੇ ਪਰਚਾ ਦਿੱਤਾ ਜਾ ਸਕਦਾ?
ਕੀ ਪਤਾ ਜੀ ਹੁਣ ਸਰਕਾਰਾਂ ਦਾ ਕੁਝ ਵੀ ਕਹਿ ਦੇਣਗੀਆਂ, ਹੁਣ ਕੀ ਪਤਾ ਇਹਨਾਂ ਦੀ ਕੀ ਪਲੈਨਿੰਗ ਹੈ। ਮੈਂ ਤਾਂ ਤੁਹਾਨੂੰ ਦੱਸਤੀ ਗੱਲ, ਮੈਂ ਮਤਲਬ ਨਾ ਇਹ ਤੁਹਾਨੂੰ ਮਤਲਬ ਜੇ ਤੁਸੀਂ ਮੈਨੂੰ ਕਹੋ ਵੀ ਗੁਰਦੁਆਰੇ ਚੜ੍ਹ ਕੇ ਇਹ ਗੱਲ ਕਹਿ ਸਕਦਾ ਹੈ, ਮੈਂ ਗੁਰੂ ਘਰ ਚੜ੍ਹ ਕੇ ਵੀ ਇਹ ਗੱਲ ਕਹਿ ਸਕਦਾ ਵੀ ਮੈਨੂੰ ਵਾਕਈ ਦੋ ਜਣਿਆਂ ਦੇ ਸੁਨੇਹੇ ਆਏ ਆ, ਸੇਮ ਸੁਨੇਹੇ ਆਏ ਆ।
ਦੋ ਜਣਿਆਂ ਦੇ? ਫਿਰ ਕਲੀਅਰ ਕਰ ਦਿਓ ਕੌਣ ਦੋ ਜਣੇ?
ਇੱਕ ਡੀਐਸਪੀ ਲੈਵਲ ਦਾ ਬੰਦਾ ਹੈ, ਇੱਕ ਇੰਟੈਲੀਜੈਂਸ ਦਾ ਹੈ।
ਤੁਸੀਂ ਇੱਕ ਗੁਰਸਿੱਖ ਹੋ।
ਮੈਂ ਕਿਹਾ ਗਾਤਰਾ ਪਾਇਆ ਜੀ, ਦੋ ਜਣਿਆਂ ਦੇ ਸੁਨੇਹੇ ਆਏ ਆ, ਜੇ ਇੱਕ ਜਣੇ ਦਾ ਆਇਆ ਹੁੰਦਾ ਫਿਰ ਵੀ ਗੱਲ ਹੋਰ ਸੀ।
ਮਨ ਡਰਿਆ?
ਹੈ ਮਨ ਕਿਉਂ ਸੰਦੇ, ਅਸੀਂ ਕਿਉਂ ਡਰਨਾ ਜੀ?
ਜੇ ਬਾਕੀ ਇਦਾਂ ਹੋ ਜਾਂਦਾ ਫਿਰ ਕੀ ਤਿਆਰੀ ਹੈ ਫਿਰ?
ਨਹੀਂ, ਤਿਆਰੀ ਕੀ ਹੈ ਫਿਰ ਕੀ ਹੈ, ਜੇ ਇਹਨਾਂ ਨੇ ਅੰਦਰ ਕਰਨਾ ਫਿਰ ਤਾਂ ਕਰ ਹੀ ਦੇਣਾ। ਅੰਦਰ ਇਹ ਅੰਦਰ ਘੱਟ ਕਰਨਾ ਚਾਹੁੰਦੇ ਆ, ਬਦਨਾਮ ਕਰਨਾ ਚਾਹੁੰਦੇ ਆ, ਜਿਵੇਂ ਅੰਮ੍ਰਿਤਪਾਲ ਨੂੰ ਕਰਦੇ ਪਏ ਆ। ਬਈ ਲੋਕੀ ਇਹਨਾਂ ਤੋਂ।